ਹਾਂਜੀ ਮੇਰਾ ਨਾਮ ਜਸਵੀਰ ਕੌਰ ਹੈ ਜੀ ਲਹਿਰੇ ਬਲਾਕ ਦੀ ਆਗੂ ਆ ਜੀ ਅਗਰ ਆਹ ਜੱਥੇਵੰਦੀ ਦੀ ਅਗਰ ਆਹ ਜੱਛੇ ਦੇਵਿੰਦ ਸਿੰਘ ਕੰਮ ਕਰਦੇ ਤੇ ਜੀ ਹੁਣ ਅਸੀਂ ਉੱਥੋਂ ਦੀ ਸੇਵਾ ਦੇ ਚੁੱਕੇ ਹਾਂ ਕੀ ਕਾਰਨ ਸੀ ਇਸ ਦੀ ਸਰ ਜੀ ਸੇਵਾ ਦੇਣ ਦਾ ਜੀ ਉਹਨਾਂ ਆਗੂਆਂ ਦਾ ਕੋਈ ਚੱਲਣ ਚਾਲ ਠੀਕ ਨਹੀਂ ਸੀ ਇਸ ਕਰਕੇ ਅਸੀਂ ਸੇਵਾ ਦਿੱਤਾ ਹੁਣ ਉਹ ਆਗੂ ਸਾਡੇ ਤੇ ਚਿੱਕੜ ਦੇਖਦੇ ਨੇ ਉਹ ਕਹਿੰਦੇ ਨੇ ਸਾਨੂੰ ਵੀ ਇਹ ਜ਼ਮੀਨ ਕਰਕੇ ਤੀ ਅਸੀਂ ਮੋਦੀ ਕੋਲੇ ਵੀ ਜ਼ਮੀਨ ਕਰਕੇ ਗਏ ਤੇ ਉਥੇ ਕਿਹੜਾ ਸੀ ਭਾਂਡੇ ਲੈਣ ਗਏ ਤੇ ਮੋਦੀ ਕੋਲੇ ਜ਼ਮੀਨ ਕਰਕੇ ਲੜਦੇ ਤੇ ਅਸੀਂ ਜ਼ਮੀਨ ਕਰਕੇ ਲੜਦੇ ਰਹਾਂਗੇ ਇਸ ਕਰਕੇ ਜਿਹੜੀ ਮੇਰੀ ਜ਼ਮੀਨ ਹੈ ਉਹ ਤਾਂ ਕਨੇ ਸਾਲਾਂ ਤੋਂ ਮੈਂ ਦੇ ਚੁੱਕੀ ਆ ਮੇਰਾ ਉਹ ਚ ਕੋਰਟ ਚ ਚੱਲਦਾ ਉਹ ਮੈਂ ਆਪੇ ਨਿਵੇੜੂਗੀ ਮੈਂ ਬਾਧਰ ਨੂੰ ਪੁੱਛਣਾ ਚਾਹੁੰਨੀ ਆ ਇਹ ਬਾਧਰ ਕਹਿੰਦਾ ਵੀਰਾ ਕਹਿੰਦਾ ਵੀ ਦੇਖੀ ਇਹ ਆਪਦੇ ਆਪਦੇ ਹਿਸਾਬ ਨਾਲ ਜੱਥੇਬੰਦੀ ਚਲਾਉਂਦੀਆਂ ਨੇ ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦੀ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਚੱਲੂਗੀ ਹੁਣ ਕਾਇਦਾ ਕਾਨੂੰਨ ਇਹਨਾਂ ਦਾ ਜੇ ਬਾਧਰ ਰੱਖ ਲੈਂਦਾ ਉਹ ਉਹ ਕਾਇਦਾ ਕਾਨੂੰਨ ਚੰਗਾ ਹੈ ਜੇ ਉਹਨੂੰ ਵਿਕੀ ਦਾ ਮਸਾਲਾ ਪੁੱਛੇ ਬਾਦਰ ਨੂੰ ਬਲੈਕ ਕਾਰਾਂ ਦੇ ਮਸਲੇ ਤਾਂ ਇਹ ਰੱਖ ਲੈਂਦੇ ਨੇ ਇਹ ਸਾਡੇ ਮਸਲੇ ਵਾਲੇ ਕਹਿੰਦੇ ਆਪਦੇ ਹਿਸਾਬ ਨਾਲ ਚਲਾਉਂਦੀਆਂ ਨੇ ਮਸਲੇ ਇਹ ਤਾਂ ਨਹੀਂ ਅਸੀਂ ਮਸਲਾ ਲੈਂਦੇ ਇਹ ਮੈਂ ਵੀਰੇ ਨੂੰ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਸਾਡੇ ਤੇ ਚਿੱਕੜ ਨਾ ਡੇਗੇ ਚਿੱਕੜ ਡੇਗਣ ਦੀ ਵਜ੍ਹਾ ਇਹ ਕਹਿੰਦੇ ਵੀ ਅਸੀਂ ਔਰਤਾਂ ਦਾ ਸਤਿਕਾਰ ਕਰਦੇ ਆ ਜੇ ਔਰਤਾਂ ਦਾ ਸਤਿਕਾਰ ਕਰਦੇ ਆ ਬਾਈ ਸਾਡੇ ਨਾਲ ਆ ਕੇ ਬੰਦਿਆਂ ਵਾਂਗੂ ਬੰਦਿਆਂ ਵਾਂਗੂ ਆ ਕੇ ਸਾਡੇ ਨਾਲ ਗੱਲ ਕਰ ਲੈ ਤੀਵਿਆਂ ਵਾਂਗੂ ਮੇਹਣੇ ਨਾ ਦੇਵੇ ਸਾਨੂੰ ਮੇਹਣੇ ਦੇਣ ਦੀ ਕੋਸ਼ਿਸ਼ ਨਾ ਕਰੇ ਵੀ ਅਸੀਂ ਮੇਹਣੇ ਦੇਵਾ ਇਹਨਾਂ ਨੂੰ ਇਹ ਜਿਹੜਾ ਰਾਮਚੰਦ ਹੈ ਚੋਟੀਆਂ ਇਹ ਕਹਿੰਦਾ ਜੇ ਦੋ ਵਾਲਟੀਆਂ ਸਮੁੰਦਰ ਚੋਂ ਲਿਕੜੀਆਂ ਕੋਈ ਫਰਕ ਨਹੀਂ ਪੈਂਦਾ ਜਿਹੜੀ ਸਾਡੀ ਭੈਣ ਹੈ ਕਰਮਜੀਤ ਖੰਡੇਵਾਦ ਜਦੋਂ ਉਹ ਜਥੇਵੰਦੀ ਚ ਸਾਡੇ ਨਾਲ ਕੰਮ ਕਰਦੀ ਸੀ ਉਹਨੂੰ ਇਹ ਰੋਜ਼ ਫੋਟੋਆਂ ਪਾਉਂਦਾ ਤੀਗਾ ਰਾਮਚੰਦ ਜਿੱਦਿਆਂ ਉਹਦਾ ਕੋਈ ਮਸਲਾ ਹੋਇਆ ਉਹਦੇ ਉਹਨੇ ਫੋਟੋ ਪਿੱਛਾ ਹਟਾ ਲਈ ਉਹਦਾ ਨੰਬਰ ਬਲਾਕ ਕਰਤਾ ਉਸ ਤੋਂ ਬਾਅਦ ਉਹਦੀ ਯਾਤ ਨਹੀਂ ਪੁੱਛੀ ਇਹਨਾਂ ਨੇ ਇਹ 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 ਜੇ ਬਤੀਰੇ ਨੇ ਬਈ ਇਹਨਾਂ ਦੇ ਆਗੂਆਂ ਦੇ ਇਹ ਸਾਡੇ ਨਾਲ ਆ ਕੇ ਬੰਦਿਆਂ ਵਾਂਗੂੰ ਗੱਲ ਕਰਨ ਚਾਹੇ ਸਾਡੇ ਪਿੰਡ ਚ ਇਕੱਠ ਰੱਖਣਾ ਚਾਹੇ ਆਪਦੀ ਕਿਤੇ ਮੀਟਿੰਗ ਰੱਖਣਾ ਸਾਡੀ ਗੱਲ ਸੁਣਨੇ ਸਾਡੇ ਦੇ ਉਲਟਾ ਚਿੱਕੜ ਨਾ ਡੇਗਣਾ ਜਿਹੜਾ ਵੀ ਆਗੂ ਇਹ ਚੋ ਦਸੂਆ ਦੇ ਕੇ ਜਾਂਦਾ ਉਹਨੂੰ ਬਸ ਐਂ ਕਹਿ ਦਿੰਦੇ ਨੇ ਚਿੱਕੜ ਦੇ ਕੇ ਵੀ ਮੁਰਕਿਓ ਝੰਡਾ ਡੰਡਾ ਲੈ ਕੇ ਬੈਠਣ ਜੋਗਾ ਵੀ ਨਾ ਰਹੇ ਜਥੇਬੰਦੀ ਦੇ ਵਿੱਚ ਕਾਰਨ ਕੀ ਸੀ ਤੁਹਾਡਾ ਜਿਹੜਾ ਵੀ ਅਸਤੀਫਾ ਦਿੱਤਾ ਹੈਗਾ ਕੋਈ ਔਰਤਾਂ ਨਾਲ ਜਿਹੜੀ ਬਦਸਲੂਕੀ ਹੁੰਦੀ ਸੀ ਜਾਂ ਕੀ ਸੀ ਹਾਂਜੀ ਅਸੀਂ ਕਿਸੇ ਕੁੜੀ ਨਾਲ ਗਈਆਂ ਤੀਆਂ ਜੀ ਉਹ ਕੁੜੀ ਦਾ ਰੌਲਾ ਸੀ ਉਹਦੇ ਸਹੁਰਿਆਂ ਨਾਲ ਉਹਦਾ ਜਦ ਰੌਲਾ ਸੀ ਉਹਦੇ ਨਾਲ ਗਈਆਂ ਬਾਅਦ ਚ ਉਹਦੇ ਠਾਣੇ ਚ ਗਈਏ ਉਹਦੇ ਨਾਲ ਸਾਰਾ ਉਹਦੇ ਨਾਲ ਮਸਲਾ ਹੱਲ ਕਰਿਆ ਉਹਦਾ ਨੰਬਰ ਮੈਨੂੰ ਦਿੱਤਾ ਗਿਆ ਮੈਂ ਉਹਦਣਾ ਗੱਲਬਾਤ ਕਰਦੀ ਰਹੀ ਮੈਂ ਉਹ ਧੀ ਬਣਾ ਲਈ ਆਪਦੀ ਉਹ ਮੇਰੇ ਕੋਲੇ ਹੁਣ ਵੀ ਆਉਂਦੀ ਹੈ ਅੱਜ ਵੀ ਆਉਂਦੀ ਹੈ ਇਹ ਆਗੂਆਂ ਨੇ ਉਹਨੂੰ ਦਬਕ ਕੇ ਦਿੱਤੇ ਬਿਨਿਤਾ ਸਾਡੇ ਹਿਸਾਬ ਨਾਲ ਚੱਲ ਨਹੀਂ ਤੇਰਾ ਮਸਲਾ ਹੱਲ ਨਹੀਂ ਹੋਣ ਦੰਦੇ ਉੱਪਰ ਆਗੂਆਂ ਕੋਲ ਗੱਲ ਪਹੁੰਚਾਈਏ ਹਾਂ ਉੱਪਰ ਆਗੂਆਂ ਕੋਲੇ ਪਹੁੰਚਾਈਆ ਕੋਈ ਆਗੂਆਂ ਨੇ ਸਾਡੀ ਸੁਣਮਾਈ ਨਹੀਂ ਕਰੀਗੀ ਇਸੇ ਕਰਕੇ ਕੀਤਾ ਹਾਂ ਇਸੇ ਕਰਕੇ ਦਿੱਤਾ ਫਿਰ ਹੁਣ ਇਹ ਬਾਦਰ ਦੀ ਨਾਲ ਚੱਲਦੀ ਹੈ ਜਸਤਵੰਦੀ ਈ ਹੋਰ ਕੁੜੀ ਹੈ ਇਹ ਕੋਟ ਦਾ ਮਸਲਾ ਕਰਿਆ ਇਹਨਾਂ ਨੇ ਉਹ ਦੇ ਉਹਦੇ ਤਲਾਕ ਦਵਾਇਆ ਉਹ ਤੋਂ 60 ਲੱਖ ਰੁਪਈਆ ਲੈਂਦਾ ਇਹਨਾਂ ਨੇ ਉਹ ਉਹਦੇ ਵਾਰੀ ਇਹਨਾਂ ਦਾ ਕਾਇਦਾ ਕਾਨੂੰਨ ਕਹਿੰਦੇ ਸਾਨੂੰ ਪੜ੍ਹ ਕੇ ਸੁਣਾ ਦੇ ਸਾਨੂੰ 5 ਸਾਲ ਹੋ ਗਏ ਸਾਨੂੰ ਉਹ ਕਾਇਦਾ ਕਾਨੂੰਨ ਨਹੀਂ ਮਿਲਿਆ ਹੈਗਾ 60 ਲੱਖਾਂ ਦਾ ਇਲਜ਼ਾਮ ਵੱਡਾ ਲਾ ਰਹੇ ਨੇ ਨਾ 60 ਲੱਖ ਲੈਂਦਾ ਜੀ ਉਹਨਾਂ ਨੇ ਦਵਾਇਆ ਉਹ ਕੁੜੀ ਨੂੰ 20 ਤੋਂਲੇ ਸਿਮਨਾ ਦਵਾਇਆ ਉਹ ਇਹਨਾਂ ਦੇ ਕਾਇਦਾ ਕਾਨੂੰਨ 'ਚ ਆਉਂਦਾ ਬਾਦਰ ਨੂੰ ਪੁੱਛਣਾ ਚਾਹੁੰਦੇ ਆ ਅਸੀਂ 13 ਦਿਨ ਧਰਨਾ ਲਾਇਆ 13 ਦਿਨ ਧਰਨਾ ਲਾਇਆ ਸਾਡੇ ਪਿੰਡ 'ਚੋਂ 14 ਲੱਖ ਰੁਪਈਆ ਇਕੱਠਾ ਹੁੰਦਾ ਹੈਗਾ ਉਹਦਾ ਸਾਬ ਕਿਤਾਬ ਕੌਣ ਦਿੰਦਾ ਬਈ ਜਿਹੜਾ ਹੋਰ ਹੈ ਜਥੇਬੰਦੀ 'ਚ ਦੋ ਦੋ ਢਾਈ ਢਾਈ ਕਿੱਲੇ ਤੇ ਇਹਨਾਂ ਦੇ 11 11 ਕਿੱਲੇ ਕਰ ਗਏ ਫਿਰ ਉਹਨਾਂ ਦਾ ਵੀ ਹਿਸਾਬ ਦੇਣ ਇਹ ਦਿੱਲੀ ਵਾਲੇ ਵੀ ਪੈਸਾ ਹੋ ਗਿਆ ਅੰਦਾ ਇਹਨਾਂ ਨੇ ਆਗੂਆਂ ਨੇ ਗੱਡੀਆਂ ਲੈ ਲਈਆਂ ਗੱਡੀਆਂ ਲੈ ਕੇ ਘੁੰਮਦੇ ਫਿਰਦੇ ਨੇ ਅਸੀਂ ਬੱਸਾਂ ਤੇ ਚੜਦੇ ਹਾਂ ਇਹਨਾਂ ਤੋਂ 10 10 ਰੁਪਏ ਮੰਗਦੇ ਆ ਇਹਨਾਂ ਨੂੰ ਆਏ ਪੁੱਛੋ ਵੀ ਔਰਤਾਂ ਦਾ ਸਤਿਕਾਰ ਕਰਦੇ ਆ ਤੁਸੀਂ ਕਿਹੜੀ ਔਰਤ ਦਾ ਤੁਸੀਂ ਤੇ ਬੈਂਕ 'ਚ ਨਾਮ ਲਿਖਿਆ ਰੱਖਿਆ ਜੱਫੇਵੰਦੀ 'ਚ ਕਿਸੇ 'ਚ ਲਿਖਿਆ ਹੋਇਆਗਾ ਔਰਤਾਂ ਦਾ ਕੀ ਸਤਿਕਾਰ ਹੈ ਤਾਂ ਪੇ ਬਿਠਿਆਉਣਾ ਸਤਿਕਾਰ ਹੈ ਵੀ ਖਾਣੇ ਦੇ ਮੁਰੇ ਤੁਸੀਂ ਬੈਠੀਆਂ ਰਹੋ ਅਸੀਂ ਅੰਦਰ ਜਾ ਕੇ ਗੱਲ ਕਰਕੇ ਨੇ ਅਫਸਰਾਂ ਨਾਲ ਉਹੀ ਅਫਸਰਾਂ ਨਾਲ ਸਾਡੀ ਗੱਲ ਬਣਦੀ ਹੈ ਥਾਣੇਦਾਰਾਂ ਨਾਲ ਭਾਈ ਉਹ ਵੀ ਸਾਡੇ ਨੇ ਸਾਡੇ ਨਾਲ ਗੱਲ ਕਰਦੇ ਨੇ ਜੁਨਾ ਸੁੱਟੇ ਸਾਨੂੰ ਉਹ ਆਏ ਕਹਿੰਦੇ ਨੇ ਕਹਿੰਦੇ ਤੁਸੀਂ ਜੂਨੀਅਰ ਦੇ ਸਖਤਰ ਹੋ ਵੀ ਤੁਸੀਂ ਪੁੱਠਾ ਸਿੱਧਾ ਬੋਲੀ ਜਾਓ ਇੱਥੇ ਬਾਰਗੇ ਖੜੀਆਂ ਅਸੀਂ ਬਣਾ ਕੇ ਰੱਖਾਂਗੇ ਅਫਸਰਾਂ ਨਾਲ ਇਹ ਚੁੱਪ ਨਹੀਂ ਤੁਹਾਡਾ ਮੇਰੇ ਨਾਲ ਫਰਮਜੀਤ ਕੌਰ ਜੀ ਪਿੰਡ ਦੇ ਲੇਲ ਕਰਾਂ ਪਿੰਡ ਦੀ ਕਾਈ ਦੀ ਪ੍ਰਧਾਨ ਹੈ ਜੀ ਅਗਰ ਆਹ ਜਥੇਵੰਦੀ ਅਗਰ ਆਹ ਜਥੇਵੰਦੀ ਜੀ ਕੰਮ ਕਰਦੇ ਸੀ ਜੀ ਅਸੀਂ ਉਹਨਾਂ ਨੂੰ ਸਤੀਫਾ ਦੇ ਚੁੱਕੇ ਹਾਂ ਅਸੀਂ ਹੁਣ ਕੀ ਕਾਰਨ ਹੈ ਸਤੀਫਾ ਦੇਣ ਦਾ ਅਸਤੀਫਾ ਜੀ ਕਈ ਆਗੋਂ ਦੇ ਬਤਾਰੇ ਨਹੀਂ ਸਹੀ ਸੀ ਜੀ ਸਾਡੀ ਕੋਈ ਗੱਲ ਸੁਣੀ ਨਹੀਂ ਜਾਂਦੀ ਸੀ ਜਦੋਂ ਅਸੀਂ ਕੋਈ ਵੀ ਗੱਲ ਦਾ ਰੱਖਦੇ ਹਾਂ ਸਾਨੂੰ ਪਿੰਡ ਚੋਂ ਕੋਈ ਵੀ ਗੱਲ ਕਹਿੰਦਾ ਇਹ ਕੋਲ ਸਾਡੀ ਕੋਈ ਸੁਣਦੇ ਨਹੀਂ ਤੇ ਹੁੰਦਾ ਪਤਾ ਨਹੀਂ ਤਾਂ ਗਾਹਾਂ ਤੱਕ ਬਲਾਕ ਤੱਕ ਪਹੁੰਚਾਉਂਦੇ ਨਹੀਂ ਸੀ ਪਤਾ ਨਹੀਂ ਆਪਦੇ ਲਵੀ ਰੱਖ ਲੈਂਦੇ ਸੀ ਉਸ ਕਰਕੇ ਅਸੀਂ ਤੰਗ ਆ ਕੇ ਨਾ ਤਾਂ ਅਸਤੀਫਾ ਦੇਤਾ ਜੀ ਤਰ੍ਹਾਂ ਦਾ ਜਿਹੜਾ ਵਤੀਰਾ ਸੀ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਹੋ ਵਤੀਰਾ ਵਿੱਚ ਇੱਕ ਹੈ ਜਿਆ ਬੰਦੇ ਮੇਰੀ ਜੀ ਬਸ ਇਹ ਕਹਿ ਨਹੀਂ ਸਕਦੇ ਕਿ ਕਿਉਂਕਿ ਵਿੱਚ ਵਿੱਚ ਟੀ ਪਹਿਣ ਦਾ ਨਾ ਆ ਜਾਂਦਾ ਜੀ ਸਿਪਤੀ ਆਪਾਂ ਦੇ ਸੰਝੀ ਆਪਾਂ ਸਾਰੇ ਬਿਓ ਸੀ ਜਾਗਰੂਕ ਕਰ ਨਹੀਂ ਸਕਦੇ ਹੈਗੇ ਇਸ ਤੇ ਬੇਸ ਲੋੜ ਤੇ ਵਤੀਰਾ ਸਹੀ ਨਹੀਂ ਤੇ ਫਿਰ ਅਸੀਂ ਜਿਉ ਉਹ ਬੰਦੇ ਦੇ ਅਸੀਂ ਲਵੇ ਖੜਦੇ ਆ ਕੰਮ ਕਰਦੇ ਆ ਗਰਾਹਾਂ ਜਿੱਥੇ ਬੰਦੀ ਚ ਅਗਲਾ ਕਦੋਂ ਇਹ ਵੀ ਲੇਡੀ ਜਹੀ ਨਹੀਂ ਇਹ ਮੇਰੀ ਸਾਹਲ ਤੋਂ ਸੀ ਘਰੇ ਬੈਠੇ ਸਾਨੂੰ ਕਿਸੇ ਆਗੂ ਨੇ ਨਿਭਾਛੇ ਵੀ ਤੁਸੀਂ ਆਕਾਸ ਤੋਂ ਘਰੇ ਬੈਠੇ ਹੋ ਉਲਟਾ ਸਾਡੇ ਤੇ ਹੁਣ ਇਲਜ਼ਾਮ ਲਾਉਂਦੇ ਨੇ ਜੀ ਜੇ ਅਸੀਂ ਨੇ ਅਸਤੀਫਾ ਦੇਤਾ ਅਸਤੀਫਾ ਹੀ ਲਿਖਿਆ ਜੀ ਅਸੀਂ ਹੋਰ ਤਾਂ ਕੁਝ ਲਿਖਿਆ ਨਹੀਂ ਫਿਰ ਸਾਡੇ ਤੇ ਇਲਜ਼ਾਮ ਲਾਤੇ ਤੇ ਰਾਮਚੰਦ ਚੋਟੀਆਂ ਤਾਂ ਕਹਿੰਦਾ ਬਹੁਤ ਬਗਦਦ ਰਿਆ ਸੀ ਕਹਿੰਨੇ ਜੀ ਸੁਲਜੀ ਹੋ ਜਥੇਵੰਦੀ ਜਥੇਵੰਦੀ ਬਹੁਤ ਵਧੀਆ ਜਥੇਵੰਦੀ ਨਹੀਂ ਜੀ ਮਾੜੀ ਹੈਗੀ ਜੇ ਇੱਕ ਬੰਦਾ ਮਾਰਿਆ ਫਿਰ ਉਹ ਸਾਰਿਆਂ ਨੂੰ ਮਾਰੇ ਕਰ ਦਿੰਦਾ ਦੇਖੋ ਕਹਿੰਦਾ ਰਾਮਚੰਦ ਚੋਟੀਆਂ ਕਹਿੰਦਾ ਕਹਿੰਦਾ ਬਗਦਦ ਰਿਆ ਜੇ ਇੱਕ ਅੱਧੀ ਬਾਲਟੀ ਨਿਕਲ ਜੂਗੀ ਪਹਿਣਾ ਨੂੰ ਬਾਲਟੀਆਂ ਦੱਸਿਆ ਜਾਂਦਾ ਹੁਣ ਅਸੀਂ ਬਾਲਟੀਆਂ ਹੋ ਗਏ ਵੀਰੇ ਬਹੁਤ ਕੰਮ ਕਰਿਆ ਛੜਕਾਂ ਤੇ ਬੈਠੇ ਰੋੜਿਆਂ ਤੇ ਬੈਠੇ ਅਸੀਂ ਤੱਤੇ ਉੱਪਰੋਂ ਧੁੱਪ ਹੁੰਦੀ ਵੀਰੇ ਥੱਲੇ ਤੱਤੇ ਰੋੜੇ ਹੁੰਦੇ ਜਦ ਗੱਡੀ ਦੀ ਲਾਈਨ ਤੇ ਵਹਿੰਦੇ ਅਸੀਂ 200 2 ਮਹੀਨਿਆਂ ਦੀ ਪੋਪੋਤੀ ਦੀ ਵੀਰੇ ਮੇਰੀ ਕੰਨ ਤੇ ਮੋਬਾਈਲ ਹੁੰਦਾ ਰੋਟੀ ਪਕਾਉਂਦੀ ਗੋਦੀ ਚ ਪੋਤੀ ਹੁੰਦੀ ਪਹਿਣਾ ਨੂੰ ਮੈਂ ਫੋਨ ਕਰਦੀ ਫਿਰ ਮੈਂ ਬਲਜੀਤ ਨੂੰ ਘਰ ਘਰ ਭੇਜਦੀ ਬਲਜੀਤ ਘਰ ਘਰ ਕਹਿ ਕੇ ਆ ਮੈਂ ਫੋਨ ਕਰਕੇ ਸਾਡੀ ਤਾਂ 70 80 ਬੁੜੀਆਂ ਇਕੱਠੀਆਂ ਕਰਦੇ ਵੀਰੇ ਅਸੀਂ ਲੈ ਕੇ ਜਾਂਦੀਆਂ ਹੁਣ ਲੈ ਜਾਣ ਕਿੰਨੀਆਂ ਕ ਮਾਤਾ ਲੈ ਜਾਣੂਗੇ ਕਿੰਨੇ ਟਾਈਮ ਤੋਂ ਜੁੜੇ ਹੋਏ ਸੀ ਤੁਸੀਂ ਅਸੀਂ ਜੁੜੇ ਤੇ ਵੀ ਜਦੋਂ ਅਸੀਂ ਦਿੱਲੀ ਸੰਘਰਸ਼ ਚੱਲਿਆ ਸੀ ਮੈਂ ਤਾਂ ਉਹ ਦੋਤੇ ਜੁੜੀ ਹੋਈ ਸੀ ਇਹਨਾਂ ਨਾਲ ਦਿੱਲੀ ਵੀ ਜਾ ਕੇ ਆਏ ਵੀਰੇ ਸਿਹਰਤਾ ਹਫਤਾ ਹਫਤਾ ਲਾ ਕੇ ਆਇਆ ਦਿੱਲੀ ਵੀ ਫਿਰ ਇੱਕ ਜਿਹੜੇ ਧੰਨੇ ਲੱਗੇ ਸੀ ਲੰਬੇ ਮੌਸੇ ਲੰਬੇ ਸਾਰਾ ਦਿਨ ਜਾਂਦੇ ਬਈ ਇੱਥੇ ਜਾਂਦੇ ਰੋਜ਼ ਰੋਜ਼ ਰੋਜ਼ਾਨਾ ਇਹ ਪੰਛੋਟੀ ਲੈ ਜਾਂਦੇ ਰਹੇ ਅਸੀਂ ਤੇ ਬਾਕੀ ਫਿਰ ਇਹ ਬਹਾਦਰ ਸਿੰਘ ਕਹਿੰਦਾ ਕਹਿੰਦਾ ਵੀ ਇਹਨਾਂ ਦੀ ਸਾਡੀ ਲੜਾਈ ਹੋ ਗਈ ਵੀਰੇ ਬੇਟਿਆਂ ਦੀ ਹੁੰਦਿਆਂ ਰਹਿੰਦੇ ਨੇ ਪਿੰਡ ਚ ਰਾਂਜਸਾ ਛੋਟੀਆਂ ਮੋਟੀਆਂ ਕੋਈ ਵੱਡੀ ਗੱਲ ਨਹੀਂ ਹੈਗੀ ਵੀਰੇ ਅਸੀਂ ਉਹਦਾ ਲਾਜ ਕਰਾਉਨੇ ਮੇਰੇ ਬੇਟੇ ਦਾ ਹਲੇ 25 ਟਾਂਕੇ ਨੇ ਉਹਦੇ ਲੱਤ ਟੁੱਟੀ ਹੋਈ ਹੈ ਮੈਂ ਤਾਂ ਹਜੇ ਲਾਜ ਕਰਾਉਂਦੀ ਫਿਰਦੀ ਐ ਅਸੀਂ ਤਾਂ ਕੋਈ ਨਾ ਹੋਣੀ ਤਰ ਹੈਗਾ ਰਾਫਟ ਨਹੀਂ ਦਿੱਤੀ ਥਾਣੇ 'ਚ ਇਹ ਕਹਿੰਦੇ ਨੇ ਇਲਜ਼ਾਮ ਲਾਉਂਦੇ ਨੇ ਸਾਡੇ ਤੇ ਕਹਿੰਦੇ ਸਾਥੋਂ ਧਾਰਾਂ ਲਵਾਉਂਦੀ ਫਿਰਦੀ ਐ ਸਾਨੂੰ ਕਹਿੰਦੀ ਵੀ ਐਨੀਆਂ ਮੇਰੇ ਤੇ ਧਾਰਾ ਲਾਓ ਐਨੀਆਂ ਸਾਨੂੰ ਉਹ ਬੰਦਾ ਦੇ ਦੇਣ ਵੀਰੇ ਇਹ ਜੋ ਸਾਟੇ ਸੀ ਜਾਣੀ ਸਾਡਾ ਕੰਮ ਜਾਂਦੇ ਕੋਸ ਬਣੇ ਉਹ ਬੰਦਾ ਦੇਣ ਲੈਣ ਜਿਨੇ ਇਹਨਾਂ ਨੂੰ ਕਿਹਾ ਵੀ ਧਾਰਾ ਲਵਾਉਂਦੀ ਫਿਰਦੀ ਐ ਅਸੀਂ ਤਾਂ ਹਜੇ ਰਬਟ ਵੀ ਨਹੀਂ ਦਿੱਤੇ ਸਾਨੂੰ ਲੋਕ ਕਹਿੰਦੇ ਨੇ ਵੀ ਰਬਟ ਦਿਓ ਅਸੀਂ ਵੀਰੇ ਮੈਂ ਆਪਣੇ ਬੇਟੇ ਨੂੰ ਇਲਾਜ ਕਰਾਉਂਦੀ ਵੀ ਇਲਾਜ ਕਰਾਏ ਤੋਂ ਬਾਅਦ ਸੋਚੂਗੀ ਜੋ ਡਾਕਟਰ ਦੀ ਰਿਪੋਰਟ ਆਉਗੀ ਫਿਰ ਕਦਮ ਚੱਕੂਗੀ ਮੈਂ ਉਹਦੇ ਦਮ ਤੇ ਚੱਕੂਗੀ ਵੀਰੇ ਮੈਂ ਜੱਥੇ ਬੰਦਿਆਂ ਨੂੰ ਕਿਉਂ ਲੂੰਗੀ ਵਿੱਚ ਨਾ ਜੱਥੇ ਬੰਦਿਆਂ ਨਾਲ ਮੈਂ ਕੋਈ ਗੱਲ ਕਰੀ ਲੋਕ ਮੇਰੇ ਮੂੰਹ ਤੇ ਆ ਕੇ ਗੱਲ ਕਰੇ ਕਿਹੜਾ ਕਹਿੰਦਾ ਵੀ ਉਹ ਭਰਵਜੀਤ ਨੇ ਸਾਨੂੰ ਆਏ ਕਿਹਾ ਵੀ ਇਹ ਧਾਰਾ ਲਾ ਦੋ ਇਹਦੇ ਚ ਕਹੇ ਫਿਰ ਲੈਰੇ ਵਾਲੇ ਮਸਲੇ ਚ ਜਦੋਂ ਲੈਰੇ ਵਾਲੇ ਮਾਸਰੇ ਜੀ ਵੀਸੀਂ ਅਸੀਂ ਜਾਵਾਂਗੇ ਨਹੀਂ ਮੇਰੇ ਬੇਟਾ ਕਹਿੰਦਾ ਕਹਿੰਦਾ ਤੁਸੀਂ ਛੰਡੇ ਚੱਕੀ ਫਿਰਦੇ ਮਮੀ ਜਾਂਦੇ ਨਹੀਂ ਆਗੂ ਫੋਨ ਨਹੀਂ ਚੱਕਦੇ ਸਾਡੇ ਬੱਚੇ ਸਾਨੂੰ ਲੈ ਗਏ ਵੀਰੇ ਅਸੀਂ ਜਾ ਕੇ ਕਰਿਆ ਉਹ ਕਰ ਲੇ ਮਾਮਾ ਤੀਆਂ ਛੜਵਾ ਲੀਆਂ ਸੀ ਕੱਲੇ ਮੁੰਡੇ ਨੂੰ ਹੱਥ ਕੜੀ ਲਾ ਕੇ ਲੈ ਗਏ ਉਹ ਕਹਿੰਦੇ ਤੁਸੀਂ ਜੱਥੇ ਬੱਤੀ ਦੀਆਂ ਲੰਗਣਾ ਕਰਤੀ ਜੇ ਤੁਹਾਡੇ ਥੱਪੜ ਧੌਲ ਮਾਰ ਦਿੰਦੇ ਉੱਥੇ ਵੀ ਸਾਡੀ ਬੇਇੱਜ਼ਤੀ ਹੋ ਜਾਂਦੀ ਉਦੋਂ ਵੀ ਨਹੀਂ ਸਾਡੀ ਇੱਜ਼ਤ ਹੁੰਦੀ ਜਦੋਂ ਗੋਤਨੇ ਫੜ ਕੇ ਪੁੱਤ ਸਾਨੂੰ ਚੱਕ ਕੇ ਲੈ ਜਾਂਦੀ ਹੈ ਉਦੋਂ ਸਾਡੀ ਇੱਜ਼ਤ ਬੰਦਿਆ ਅਸੀਂ ਆਪ ਦੇ ਖ਼ਤਰ ਜਾਨ ਨਹੀਂ ਸਕਦੇ ਉਹ ਸੇਵਕ ਨੇ ਤੇ ਸੈਬੀ ਨੇ ਸਾਡੇ ਘਰੇ ਆ ਕੇ ਕਿਹਾ ਬੱਚੇ ਸਾਡੇ ਘਰੇ ਬੈਠੇ ਸੀਗੇ ਉਦੋਂ ਵਿੱਚ ਵੀ ਤੂੰ ਤੂੰ ਮੈਂ ਮੈਂ ਬਤ ਹੋਈ ਫਿਰ ਸੇਵਕ ਨੇ ਬਾਅਦ ਚ ਮਾਫੀ ਵੀ ਮੰਗੀ ਐ ਬਲਾਕ ਦੇ ਵਿੱਚ ਬੁਲਾਏ ਵੀ ਕੇ ਵੀ ਭੈਣਾ ਕਿਉਂ ਨਹੀਂ ਆਉਂਦੀ ਆਉਂਦੀ ਆ ਉਸ ਕਰਕੇ ਵੀ ਅਸੀਂ ਘਰੇ ਬੈਠੇ ਤਾਂ ਤਾਂ ਅਸਤੀਫਾ ਦਿੱਤਾ ਵੀ ਸੁਣਦਾ ਸਾਡਾ ਕੋਈ ਹੈ ਹੀ ਨਹੀਂ ਕੋਈ ਵੀ ਗੱਲ ਪਿੰਡ ਸਾਨੂੰ ਤੰਗ ਕਰੀ ਜਾਂਦਾ ਵੀ ਸਾਡੇ ਤੁਸੀਂ ਕੋਈ ਕਿਸੇ ਕੁੰਡੀ ਫੜ ਲਈ ਕਿਸੇ ਦਾ ਕੁਝ ਕਰ ਲਈ ਵੀ ਸਾਡਾ ਕੰਮ ਕਰਵਾਓ ਜਦ ਇਹ ਸੁਣਦੇ ਨਹੀਂ ਵੀਰੇ ਅਸੀਂ ਅੱਕ ਕੇ ਅਸਤੀਫਾ ਦਿੱਤਾ ਸੀ ਜੀ ਨਾਮ ਹੈ ਜੀ ਤੁਹਾਡਾ ਬਲਜੀਤ ਗੌਰ ਜੀ ਪਿੰਡ ਪਿੰਡ ਲੇਲਕਲਾਂ ਜੀ ਕਸਾਨ ਜੁਨੀਅਰ ਚ ਕੰਮ ਕਰਦੀ ਸੀ ਜੀ ਬਲਾਕ ਆਗੂਆਂ ਮਜ਼ਦੂਰ ਜਥੇਬੰਦੀ ਦੀ ਜਿੱਦੇ ਤੋਂ ਧਰਨਾ ਲੱਗਿਆ ਸੀ પેટ્રોલ ਪੰਪ ਤੇ ਪਹਿਲੇ ਦਿਨ ਤੋਂ ਦੂਜਾ ਦਿਨ ਛੱਡ ਕੇ ਤੀਜੇ ਦਿਨ ਮੈਂ ਉੱਥੇ ਜਾਣ ਲੱਗੀ ਸੀ ਉਹਦੇ 2-4 ਬੁੜੀਆਂ ਲੈ ਕੇ ਗਈ ਉਦੋਂ ਬਾਅਦ ਜੀ ਮੈਂ 80-85 ਬੁੜੀਆਂ ਤੇ ਕਰਤੀਆਂ ਇਹ ਜਥੇਬੰਦੀ ਦਾ ਮੈਂ ਇੰਨਾ ਖਿੱਚ ਕੇ ਕੰਮ ਕਰਿਆ ਜਿੰਨਾ ਵੀ ਕਹਿ ਦਾਂ ਤੁਸੀਂ ਅੱਜ ਜਥੇਬੰਦੀ ਜੋ ਮੇਰੇ ਤੇ 200 ਲੌਂਦੀ ਐ ਉਹ 200 ਹੈ ਨਹੀਂਗਾ ਕਿਵੇਂ ਨਹੀਂ ਹੈਗਾ ਜੀ ਅਸੀਂ ਉਹਨਾਂ ਤਸੀਬਾ ਆਪਦੀਆਂ ਜਿਹੜੀਆਂ ਪ੍ਰੋਬਲਮਾਂ ਸੀ ਜਦ ਅਸੀਂ ਇਹ ਪਹਿਣਾ ਮੱਥ ਦੀਆਂ ਸੀ ਸਾਡੇ ਪੂਰੇ ਨਹੀਂ ਹੁੰਦੇ ਸੀ ਅਸੀਂ ਇੱਕ ਦੋ ਆਗੂਆਂ ਨੂੰ ਵੀ ਕਿਹਾ ਵੀ ਵਿੱਚ ਕੋਈ ਵੀਰ ਸਾਰੀ ਜਥੇਬੰਦੀ ਸਤਿਕਾਰਯੋਗ ਹੈ ਜੇ ਅਸੀਂ ਕਹਿੰਨੇ ਆ ਵੀ ਗ੍ਰਾਹਾਂ ਜਥੇਬੰਦੀ ਵਧੀਆ ਹੈ ਅਸੀਂ ਜਦ ਮੇਰੇ ਨਾਲ ਮੈਂ ਆਪ ਕੰਮ ਕਰਦੀ ਸੀ ਵੀਰਾ ਸੂਬਾ ਕੰਮ ਕਰਦਾ ਸੀ ਧਰਵਿੰਦਰ ਕੰਮ ਕਰਦਾ ਸੀ ਸਾਨੂੰ ਕੋਈ ਕਹਿ ਨਹੀਂ ਸਕਦਾ ਵੀ ਇਹਨਾਂ ਵਿੱਚ ਕੋਈ ਕਮੀ ਹੈ ਠੀਕ ਹੈ ਅਸੀਂ ਕਹਿੰਦੀਆਂ ਦੀਆਂ ਵੀ ਵੀਰੇ ਕਿਸੇ ਕਾਰਨ ਸਾਨੂੰ ਆ ਕੇ ਘਰੇ ਪੁੱਛੋ ਸਾਲ ਹੋ ਗਿਆ ਸਾਨੂੰ ਬੈਠੀਆਂ ਨੂੰ ਕਾਹਤੋਂ ਬੈਠੀਆਂ ਉਹ ਬਤੀਰੇ ਦੀ ਕਾਰਨ ਅਸੀਂ ਬੈਠੀਆਂ ਅਸੀਂ ਦੱਸਣਾ ਨਹੀਂ ਚਾਹੁੰਦੀਆਂ ਕਿ ਧੀ ਪਹਿਣਦੀ ਇਹਦੇ ਵਿੱਚ ਸਾਨੂੰ ਪ੍ਰੋਬਲਮ ਆਉਂਦੀ ਆ ਸੀਤੀ ਪਹਿਣਦੀ ਲਾਖੀ ਕਰਦੇ ਆ ਵੀਰੇ ਅਸੀਂ ਜਿੱਤ ਲੰਗੀ ਨਹੀਂ ਕਰ ਸਕਦੇ ਜੰਤਕ ਚ ਕੀ ਹੋਇਆ ਕੀ ਸੀਗਾ ਮਤਲਬ ਕਿ ਜਿਹੜਾ ਧੀਆਂ ਪਹਿਣ ਵਾਲੀ ਗੱਲ ਕਰਦੇ ਆਪਾਂ ਗੱਲ ਕਰਦੇ ਆ ਵੀਰੇ ਜੋ ਕੋਈ ਉਹ ਬੰਦਾ ਹੁੰਦਾ ਸਾਰੀ ਜਥੇਬੰਦੀ ਮਾੜੀ ਨਹੀਂ ਹੁੰਦੀ ਆਗੂ ਹੈ ਕੋਈ ਆਗੂ ਹੈ ਵੀਰ ਜੀ ਅਸੀਂ ਨਾਂ ਲੈਣਾ ਨਹੀਂ ਚਾਹੁੰਦੇ ਕਿਉਂ ਸਾਡੀ ਧੀਆ ਭੈਣਾਂ ਨੇ ਪੰਜਾਬ ਦੀਆਂ ਇਸ ਤਰ੍ਹਾਂ ਦੀ ਮੰਗ ਕਰਦਿਆਂ ਵੀ ਉਹ ਸਾਗੂ ਦੇ ਕਿਸ ਤਰ੍ਹਾਂ ਹੀ ਕਾਰਵਾਈ ਹੋਣੀ ਚਾਹੀਦੀ ਅਸੀਂ ਜੇ ਆਪਦੇ ਨਾਲ ਉਹਦੇ ਨਾਲ ਕੰਮ ਕਰਨੇ ਨਹੀਂ ਚਾਹੁੰਦੀਆਂ ਨਾ ਅਸੀਂ ਉਸ ਸਾਗੂ ਨਾਲ ਖੜਨਾ ਚਾਹੁੰਦੀਆਂ ਜੇ ਕੱਲ ਨੂੰ ਉਹ ਆਗੂ ਨੂੰ ਬਾਹਰ ਕੱਢ ਦਿੱਤਾ ਜਾਂਦਾ ਤੁਸ ਤੁਹਾਨੂੰ ਫਿਰ ਵਿੱਚ ਸ਼ਾਮਲ ਕਰਨ ਨੂੰ ਕਹਿੰਦੇ ਨਹੀਂ ਜਦੋਂ ਸਾਡੇ ਤੇ ਚਿੱਕੜ ਲਾਇਆ ਵੀਰੇ ਹੁਣ ਸਾਨੂੰ ਅੱਜ ਸਮੁੰਦਰ ਦੀ ਦੇ ਵਿੱਚੋਂ ਦੋ ਹੀ ਕਬਾੜੀਆਂ ਕੱਢੀਆਂ ਜਾਂਦੀਆਂ ਨੇ ਉਹਨਾਂ ਤਾਂ ਕਮੀ ਆਉਂਦੀ ਨਹੀਂ ਸਾਨੂੰ ਤਾਂ ਇਹ ਗੱਲ ਦਾ ਬਹੁਤ ਜ਼ਿਆਦਾ ਮਹਿਸੂਸ ਹੋ ਗਿਆ ਮੇਰੇ ਜਿੰਨਾ ਦਾ ਕੰਮ ਕਿਸੇ ਆਗੂ ਨੇ ਅੱਜ ਤੱਕ ਮੈਂ ਕਹਿੰਨੀ ਆ ਵੀਰੇ ਮੈਂ ਦੇਖਿਆ ਨਹੀਂ ਜਿੰਨਾ ਮੈਂ ਕੰਮ ਕਰਿਆ ਨਾ ਦਿਹਾੜੀ ਕੀਤੀ ਠੀਕ ਹੈ ਜਿਹੜਾ ਮੇਰੇ ਤੇ ਦੋਸ਼ ਲਾਇਆ ਵੀ ਇਹਨਾਂ ਨੇ ਨੂਰ ਰਾਣੀ ਦੀ ਗੱਲ ਰੱਖੀ ਵੀ ਜਵਾਬਖ ਦਿਵਾਓ 18 ਸਾਲ ਤੱਕ ਜਵਾਬਖ ਨਹੀਂ ਦਿਵਾਏ ਜਾਂਦੇ ਮੈਂ ਕਹਿੰਨੀ ਆ ਜਵਾਬਖ 4 ਸਾਲ ਹੋ ਗਏ ਆਪਣੇ ਦਮ ਤੇ ਲੈ ਕੇ ਮੈਂ ਪੜ੍ਹਾਏ ਨੇ 10ਵੀਂ ਚ ਮੇਰੀ ਪੋਤੀ ਐ 8ਵੀਂ ਚ ਮੇਰਾ ਪੋਤਾ ਐ ਨੂਰ ਰਾਣੀ ਮੇਰੇ ਘਰੇ ਐ ਉਹ ਕੋਈ ਆਪਣੀਆਂ ਘਰ ਦੀਆਂ ਪ੍ਰੋਬਲਮਾਂ ਚ ਜੀ ਚਲੋ ਠੀਕ ਆ ਆਪਦੇ ਪੇਕੇ ਸਹੁਰੇ ਦੁਨੀਆ ਜਾਂਦੀ ਆਈ ਜੀ ਜਥੇ ਬੰਦੀ ਦਾ ਮੈਂ ਕੋਈ ਸਾਥ ਨਹੀਂ ਮੰਗਿਆ ਅੱਜ ਇਹ ਜਿਹੜਾ ਇਹਨਾਂ ਨੇ ਮੇਰੇ ਤੇ ਚਿੱਕੜ ਲਾਇਆ ਇਹ ਬੇਫਜ਼ੂਲ ਹੈ ਅਸੀਂ ਤਾਂ ਕੋਈ ਜਿਹੜੀਆਂ ਪ੍ਰੋਬਲਮਾਂ ਤੋਂ ਤੰਗ ਆਈਆਂ ਸੀ ਸਾਰੇ ਆਗੂਆਂ ਨੂੰ ਪਤਾ ਹੈ ਵੀਰਾ ਬਹਾਦਰ ਸਿੰਘ ਨੂੰ ਵੀ ਕਿਹਾ ਹੋਇਆ ਹੈ ਵੀਰੇ ਸੂਬੇ ਨੂੰ ਵੀ ਕਿਹਾ ਸੀ ਫੇਰ ਸਾਡੀ ਨਹੀਂ ਮੰਨੀ ਗਈ ਨਹੀਂ ਸੁਣੀ ਗਈ ਉਹਨਾਂ ਤੋਂ ਤੰਗ ਆ ਕੇ ਜੀ ਅਸੀਂ ਤਸੀਬਾ ਦੇਤਾ ਆਪਣੀਆਂ ਕਮੀਆਂ ਦੇ ਪਰਦੇ ਪਾਉਣ ਵਾਸਤੇ ਆਪਦੇ ਪਰਦੇ ਪਾਉਣ ਹਾਂਜੀ